ਪਾਸਟਰ ਗੁਰਸ਼ਰਨ ਰੱਬ ਦੇ ਦਾਸੀ ਆ। ਉਹ ਉਹਨਾਂ ਦਾ ਮੂੰਹੋਂ ਜਿਹੜੇ ਵਚਨ ਅਸੀਂ ਸੁਣੀਦੇ ਆ, ਸਾਨੂੰ ਇਦਾਂ ਲੱਗਦਾ ਕਿ ਅਸੀਂ ਪਰਮੇਸ਼ਵਰ ਦੇ ਕੋਲੋਂ ਹੀ ਸੁਣ ਰਹੇ ਆ। ਤੇ ਉਹਨਾਂ ਦੀ ਦੁਆ ਪ੍ਰਾਰਥਨਾ ਜੋ ਵੀ ਉਹ ਸਾਡੇ ਲਈ ਕਰਦੇ ਆ, ਉਹ ਸਾਡੀ ਜ਼ਿੰਦਗੀ 'ਚ ਪੂਰੀ ਹੁੰਦੀ ਆ। ਬਹੁਤ ਆਨੰਦ ਮਿਲਦਾ ਆ। ਅਸੀਂ ਸਵੇਰ ਨੂੰ ਮਾਰਨਿੰਗ ਪ੍ਰੇਅਰ ਵੇਟ ਕਰਦੇ ਰਹਿੰਦੇ ਆ ਕਿ ਕਦੋਂ ਪਾਸਟਰ ਜੀ ਆਨਲਾਈਨ ਹੋਣ। ਫੋਨ ਕਰਕੇ ਔਨ ਛੱਡ ਦਈਦਾ ਆ, ਜਦੋਂ ਆਨਲਾਈਨ ਹੁੰਦੇ ਆ ਨਾਲ ਹੀ ਚੱਲ ਪੈਂਦੀ ਉਹਨਾਂ ਦੀ ਪ੍ਰੇਅਰ।
ਅੱਜ ਖੋਜੇਵਾਲ ਚਰਚ ਵਿੱਚ ਆਏ ਆ, ਕਿਸ ਤਰ੍ਹਾਂ ਦਾ ਲੱਗ ਰਿਹਾ?
ਵਧੀਆ, ਬਹੁਤ ਵਧੀਆ ਲੱਗਦਾ ਆ। ਇਹ ਸੰਗਤੀ ਬਹੁਤ ਵਧੀਆ ਹੀ ਆ।
ਸਿਸਟਰ ਜੀ ਬਹੁਤ ਸੋਹਣਾ ਮੈਸੇਜ ਦਿੰਦੇ ਆ ਔਰ ਜੀਵਨ ਨੂੰ ਸੁਧਰਨ ਵਾਲਾ ਮੈਸੇਜ ਦਿੰਦੇ ਆ। ਬਹੁਤ ਜ਼ਿਆਦਾ ਵਧੀਆ, ਸਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਸਿੱਖਣ ਨੂੰ ਮਿਲਦਾ ਪਿਆ ਵਾ ਤੇ ਅੱਜ ਅਸੀਂ ਬੜੀ ਉਤਸ਼ਾਹ ਦੇ ਨਾਲ ਅੱਜ ਆਏ ਆ।
ਪਾਸਟਰ ਗੁਰਸ਼ਰਨ ਜੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਜੀ, ਕੁਛ ਮੈਂ ਸ਼ਬਦ ਮੇਰੇ ਕੋਲ ਨਹੀਂ ਹੈਗੇ। ਇੰਨੀ ਕੁ ਪ੍ਰਭੂ ਦੀ ਦਾਸੀ ਨੇ ਪ੍ਰਭੂ ਦੀ ਕਿਰਪਾ ਨੂੰ ਪਾ ਲਿਆ ਹੈ ਕਿ ਆਤਮਿਕ ਤਰੀਕੇ ਦੇ ਨਾਲ ਮੈਂ ਦੇਖਾਂ ਤੇ ਸੋਚਾਂ ਤੇ ਪ੍ਰਭੂ ਦੀ ਦਾਸੀ ਦੇ ਬਹੁਤ ਵੱਡੀ ਮਹਾਨ ਪਰਮੇਸ਼ਰ ਦੀ, ਯਹੋਵਾ ਦੀ, ਪ੍ਰਭੂ ਯਿਸੂ ਮਸੀਹ ਦੀ ਬੜੀ ਮਹਾਨ ਕਿਰਪਾ ਆ ਤੇ ਇਹੋ ਜਿਹੇ ਦਾਸ ਤੇ ਦਾਸੀਆਂ ਬਹੁਤ ਵਿਰਲੇ ਲੱਭਦੇ ਆ ਤੇ ਬੜੀ ਖੁਸ਼ੀ ਆ ਜੀ ਇਸ ਗੱਲ ਦੀ ਕਿ ਪ੍ਰਭੂ ਨੇ ਆਪਣੀ ਦਾਸੀ ਨੂੰ ਇੱਕ ਵਧੀਆ ਬਲੈਸ ਕੀਤਾ ਹੋਇਆ ਤੇ ਪ੍ਰਭੂ ਦੀ ਕਿਰਪਾ ਦੇ ਨਾਲ ਵਧੀਆ ਸੇਵਾ ਉਹਨਾਂ ਨੂੰ ਬਖਸ਼ੀ ਆ ਤੇ ਉਹ ਨਿਭਾ ਰਹੇ ਆ ਆਪਣੀ ਡਿਊਟੀ।
ਬਹੁਤ ਵਧੀਆ ਮੀਟਿੰਗਸ ਹੁੰਦੀਆਂ, ਬਹੁਤ ਵਧੀਆ ਸਿੱਖਣ ਨੂੰ ਮਿਲਦਾ, ਪ੍ਰਭੂ ਬਾਰੇ ਦੱਸਦੇ ਨੇ ਸਾਨੂੰ ਤੇ ਬਹੁਤ ਵਧੀਆ ਹੁੰਦਾ ਵਾ। ਸਾਨੂੰ ਸਿੱਖਣਾ ਚਾਹੀਦਾ ਵਾ, ਸਾਨੂੰ ਸਾਰਿਆਂ ਨੂੰ ਆਪਣਾ ਜੀਵਨ ਬਦਲਣਾ ਚਾਹੀਦਾ ਵਾ ਉਹਨਾਂ ਦੇ ਵਚਨ ਦੇ ਦੁਆਰਾ।
ਪਾਸਟਰ ਗੁਰਸ਼ਰਨ ਜੀ ਬਹੁਤ ਪਿਆਰੇ ਆ, ਉਹਨਾਂ ਦੀ ਆਵਾਜ਼ ਬਹੁਤ ਪਿਆਰੀ ਆ, ਉਹ ਬਹੁਤ ਸੋਹਣਾ ਪ੍ਰਚਾਰ ਕਰਦੇ ਆ। ਉਹਨਾਂ ਦੇ ਪ੍ਰਚਾਰ ਕਰਨ ਦੇ ਨਾਲ ਗਵਾਹੀਆਂ ਬਣਦੀਆਂ ਜ਼ਿੰਦਗੀ ਦੇ ਵਿੱਚ।
ਪਾਸਟਰ ਗੁਰਸ਼ਰਨ ਜੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਕਹਿੰਦੇ ਆ, ਬਹੁਤ ਵਧੀਆ ਬੋਲਦੇ ਆ, ਬਹੁਤ ਵਧੀਆ ਚੰਗਾ ਲੱਗਦਾ ਸਾਨੂੰ ਜਦੋਂ ਸੁਣੀਦਾ ਸੀ ਉਹਨਾਂ ਬਾਰੇ, ਬਹੁਤ ਵਧੀਆ ਲੱਗਦਾ ਵਾ। ਵਿਚਾਰ ਬਹੁਤ ਵਧੀਆ ਕਰਦੇ ਆ। ਧੰਨਵਾਦ ਉਸ ਪਰਮੇਸ਼ਵਰ ਦਾ।
ਅਸੀਂ ਖੋਜੇਵਾਲ ਚ- ਚਰਚ ਬਾਰੇ ਬਹੁਤ ਵਧੀਆ ਕਹਿਣਾ ਚਾਹੁੰਦੇ ਆ ਕਿ ਇੱਥੇ ਇੰਨੀ ਸਾਨੂੰ ਆਨੰਦ ਤੇ ਸ਼ਾਂਤੀ ਮਿਲਦੀ ਆਣ ਕੇ, ਜਦੋਂ ਪਾਸਟਰ ਜੀ ਸਾਡੇ ਲਈ ਪ੍ਰੇਆਂ ਕਰਦੇ ਆ ਤੇ ਸਾਨੂੰ ਸਾਡੇ ਰੋਗਾਂ ਤੋਂ ਨਿਸਤਾਰਾ ਮਿਲਿਆ, ਬਹੁਤ ਸਾਰੀਆਂ ਸਾਨੂੰ ਆਸ਼ਾਂ ਬਰਕਤਾਂ ਮਿਲੀਆਂ ਆ ਤੇ ਪ੍ਰਭੂ ਦਾ ਸ਼ੁਕਰ ਧੰਨਵਾਦ ਕਰਦੇ ਸਾਨੂੰ ਇਦਾਂ ਦਾ ਚਰਚ ਮਿਲਿਆ ਤੇ ਇਦਾਂ ਦੇ ਸਾਨੂੰ ਆਗੂ ਮਿਲੇ ਆ ਕਿ ਸ਼ਾਇਦ ਮੈਂ ਕਹਿੰਦੀ ਕਿਤੇ ਇਦਾਂ ਦੇ ਨਹੀਂ ਹੈਗੇ, ਜਿਹੜੇ ਸਾਨੂੰ ਚੰਗੀ ਸਿੱਖਿਆ ਦਿੰਦੇ ਆ, ਚੰਗੀਆਂ ਗੱਲਾਂ ਦੱਸਦੇ ਆ, ਜੋ ਕਿ ਸਾਨੂੰ ਕਦੇ ਕਿਤੋਂ ਨਹੀਂ ਸੁਣਨ ਨੂੰ ਮਿਲੀਆਂ ਹੋਣਗੀਆਂ ਨਾ। ਤੇ ਉਹਨਾਂ ਦੀਆਂ ਦੁਆਵਾਂ ਸਦਕਾ ਅਸੀਂ ਸਾਡੀਆਂ ਉਮਰਾਂ 'ਚ ਵੀ ਵਾਧਾ ਹੋਇਆ ਤੇ ਸਾਡੇ ਬੱਚੇ ਵੀ ਅੱਜ ਵਿਦੇਸ਼ਾਂ ਵਿੱਚ ਬੈਠੇ ਆ।
ਪਾਸਟਰ ਗੁਰਸ਼ਰਨ ਜੀ ਦਾ ਪ੍ਰਚਾਰ ਤੇ ਉਹਨਾਂ ਦੀ ਸਿੱਖਿਆ ਬਿਲਕੁਲ ਖਰੀ ਸਿੱਖਿਆ, ਜਿਹੜੀ ਬਿਲਕੁਲ ਨਿਰੋਲ ਤੇ ਬਿਲਕੁਲ ਪਵਿੱਤਰ ਸਿੱਖਿਆ ਹੈ। ਉਹ ਇਦਾਂ ਦੀ ਸਿੱਖਿਆ ਨਾ ਤਾਂ ਸਾਨੂੰ ਕਿਤੇ ਮਿਲਣੀ ਹੈ ਤੇ ਨਾ ਮਿਲ ਸਕਦੀ ਹੈ। ਜਿੰਨੇ ਵੀ ਲੋਕ ਸੁਣਦੇ ਆ, ਮੈਂ ਕਹਿੰਦੀ ਉਹ ਇੱਕ ਇੱਕ ਉਹਨਾਂ ਦਾ ਸ਼ਬਦ ਉਹਨਾਂ ਦੀ ਜ਼ਿੰਦਗੀ 'ਚ ਪੂਰਾ ਹੁੰਦਾ ਆ ਤੇ ਉਹਨਾਂ ਦੀ ਪ੍ਰਾਰਥਨਾ ਨਾਲ ਰੋਗੀ ਚੰਗੇ ਹੁੰਦੇ ਆ ਤੇ ਚੰਗੇ ਹੁੰਦੇ ਰਹਿਣਗੇ। ਸੱਚਮੁੱਚ ਬਹੁਤ ਵੱਡੀਆਂ ਗਵਾਹੀਆਂ ਬਣਦੀਆਂ ਆ। ਸਾਡੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਇੱਕ ਨਵੀਂ ਗਵਾਹੀ ਬਣਦੀ ਆ ਤੇ ਅਸੀਂ ਆਪਣੀ ਜ਼ਿੰਦਗੀ ਵਿੱਚ ਹਰ ਰੋਜ਼ ਇੱਕ ਗਵਾਹੀ ਨੂੰ ਸੱਚੀ ਅਸੀਂ ਪੈਦਾ ਹੁੰਦੇ ਦੇਖਦੇ ਆ ਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਇੱਕ ਜੀਵਤ ਚਰਚ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ ਤੇ ਪਰਮੇਸ਼ਰ ਦੇ ਦਾਸ ਸਾਨੂੰ ਦਾਸੀਆਂ ਜਿਹੜੇ ਮਿਲੇ, ਉਹ ਸੱਚਮੁੱਚ ਬਾਈਬਲ ਦੇ ਮੁਤਾਬਕ ਤੇ ਪਵਿੱਤਰ ਆਤਮਾ ਦੀ ਗਵਾਹੀ ਨਾਲ ਚੱਲਦੇ ਆ ਤੇ ਬਹੁਤ ਵਧੀਆ ਪ੍ਰਚਾਰ ਕਰਦੇ ਤੇ ਬਹੁਤ ਵਧੀਆ ਉਹਨਾਂ ਦਾ ਪ੍ਰਚਾਰ ਹੈ ਤੇ ਜਿਹੜੇ ਸੁਣਦੇ ਉਹਨਾਂ ਲੋਕਾਂ ਦੀ ਜ਼ਿੰਦਗੀ 'ਚ ਬਹੁਤ ਵੱਡਾ ਛੁਟਕਾਰਾ।
ਹੁੰਦਾ ਤੇ ਪ੍ਰਾਰਥਨਾ ਨਾਲ ਰੋਗੀ ਚੰਗੇ ਹੁੰਦੇ, ਸ਼ਿਫਾ ਮਿਲਦੀ ਲੋਕਾਂ ਨੂੰ।
ਪਾਸਟਰ ਗੁਰਸ਼ਰਨ ਜੀ ਬਹੁਤ ਸਾਡੇ ਦਾਸ ਦਾਸੀ ਬਹੁਤ ਵਧੀਆ ਵਾ, ਪ੍ਰਭੂ ਦਾ ਵਚਨ ਲੈ ਕੇ ਆਉਂਦੇ ਆ, ਸਾਨੂੰ ਬਹੁਤ ਆਸ਼ੀਸ਼ ਬਰਕਤ ਮਿਲਦੀ ਆ।
ਧੰਨਵਾਦ ਕਰਨੇ ਆ ਪਰਮੇਸ਼ਰ ਦਾ, ਦਾਸੀ ਦਾਸ ਵੱਲੋਂ ਬਹੁਤ ਪਿਆਰ ਮਿਲਿਆ, ਬਹੁਤ ਗਵਾਹੀਆਂ ਹੁੰਦੀਆਂ ਨੇ, ਦਾਸੀ ਦਾਸ ਚੰਗਾ ਪ੍ਰਚਾਰ ਕਰਦੇ ਨੇ, ਸਾਨੂੰ ਆਸ਼ੀਸ਼ ਬਰਕਤ ਮਿਲਦੀ ਹੈ ਦਾਸੀ ਦਾਸ ਦੇ ਰਾਹੀਂ ਦੁਆਵਾਂ ਪ੍ਰਾਰਥਨਾ ਨਾਲ।
ਆਨਲਾਈਨ ਪ੍ਰੇਅਰ ਮੀਟਿੰਗ ਦੇ ਵਿੱਚ ਕੀ ਤੁਹਾਡੀ ਜ਼ਿੰਦਗੀ 'ਚ ਕਿੰਨਾ ਕੁ ਇੰਪਰੂਵਮੈਂਟ ਹੋਇਆ?
ਬਹੁਤ ਬਲੈਸ ਕੀਤਾ ਸਾਨੂੰ, ਸੋਚਾਂ ਤੋਂ ਵੱਧ ਕੇ ਪਰਮੇਸ਼ਰ ਨੇ ਸਾਨੂੰ ਦਿੱਤਾ। ਅਸੀਂ ਪ੍ਰਭੂ ਦਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਹਾਂ।
ਦੂਸਰੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਸਾਨੂੰ ਪਰਮੇਸ਼ਰ ਨੇ ਬਲੈਸ ਕੀਤਾ ਤੇ ਬਹੁਤ ਸਾਰੇ ਲੋਕਾਂ ਨੂੰ ਮੈਂ ਇਹੀ ਕਹੂੰਗੀ ਕਿ ਉਹ ਵੀ ਇੱਥੇ ਆਉਣ ਤੇ ਆਪਣੇ ਹਰ ਇੱਕ ਦੁੱਖਾਂ ਬਿਮਾਰੀਆਂ ਤੋਂ ਛੁਟਕਾਰਾ ਪਾਉਣ।
ਸਾਨੂੰ ਪ੍ਰਭੂ ਨੇ ਸਭ ਤੋਂ ਬੈਸਟ, ਆਲ ਵਰਲਡ ਤੋਂ ਸਭ ਤੋਂ ਬੈਸਟ ਸਾਨੂੰ ਦਾਸ ਦਿੱਤੇ ਆ ਪ੍ਰਭੂ ਨੇ, ਆਤਮਿਕ ਦਾਸ ਦਿੱਤੇ ਆ, ਸਾਨੂੰ ਆਤਮਿਕ ਜੀਵਨ ਸਿਖਾਉਂਦੇ ਆ। ਅਸੀਂ ਬਹੁਤ ਬਲੈਸ ਹੋਏ ਆ, ਪ੍ਰਭੂ ਨੇ ਸਾਨੂੰ ਸਾਡੀਆਂ ਸੋਚਾਂ ਤੋਂ ਵੱਧ ਕੇ ਬਲੈਸ ਕੀਤਾ। ਬਹੁਤ ਵੱਡੇ ਕੰਮ ਪਰਮੇਸ਼ਰ ਨੇ ਸਾਡੀ ਜ਼ਿੰਦਗੀ ਵਿੱਚ ਕੀਤੇ ਆ।
ਇਹ ਪ੍ਰਭੂ ਦਾ ਘਰ ਆ, ਪ੍ਰਭੂ ਯੀਸ਼ੂ ਜੀ ਦਾ ਘਰ ਆ। ਇੱਥੇ ਅਸੀਂ ਦੁੱਖਾਂ ਤੋਂ ਨਿਜਾਤ ਪਾਉਂਦੇ ਆ, ਸ਼ਾਂਤੀ ਪਾਉਂਦੇ ਆ ਕੇ।
ਪਾਸਟਰ ਗੁਰਸ਼ਰਨ ਜੀ ਦੀ ਆਨਲਾਈਨ ਪ੍ਰੇਅਰ ਤੋਂ ਤੁਸੀਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਚੇਂਜ ਆਇਆ?
ਅਸੀਂ ਪਰਮੇਸ਼ਰ ਦੇ ਨਾਲ ਹੋਰ ਜ਼ਿਆਦਾ ਜੁੜੇ ਆ, ਉਹਨਾਂ ਦੇ ਸਾਡਾ ਵਿਸ਼ਵਾਸ ਜ਼ਿਆਦਾ ਵਧਿਆ ਆ ਉਹਨਾਂ ਦੇ ਨਾਲ, ਪ੍ਰੇਅਰ ਦੇ ਨਾਲ ਜੁੜਨ ਦੇ ਨਾਲ।